ਵੇਖੋ ਜੀ, ਗੱਲ ਜਿਹੜੀ ਜ਼ੋਰ ਦੀ ਹੈ, ਪਬਲਿਕ ਜਾਣਦੀ ਹੈ, ਪਬਲਿਕ ਨੂੰ ਸਾਰਾ ਹੀ ਪਤਾ। ਮੈਂ ਇਸ ਚੀਜ਼ ਦਾ ਤੁਹਾਨੂੰ ਭਰੋਸਾ ਦੇ ਕੇ ਦੇਣਾ, ਅੱਜ ਤੁਹਾਡੇ ਚੈਨਲ ਨੂੰ, ਸੰਗਤ ਨੂੰ ਭਰੋਸਾ ਦਿੰਦਾ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ 9 ਵਿਧਾਨ ਸਭਾ ਕਹਿ ਰਹੇ ਤੁਸੀਂ ਹਲਕੇ ਆ ਲੋਕ ਸਭਾ ਦੇ ਵਿੱਚ, ਤੇ ਫਤਿਹਗੜ੍ਹ ਚੂੜੀਆਂ ਇੱਕ ਹਲਕਾ ਹੁੰਦਾ ਹੈ, ਸਭ ਤੋਂ ਵੱਡੀ ਲੀਡ ਫਤਿਹਗੜ੍ਹ ਚੂੜੀਆਂ ਦਊਂਗਾ। ਲੇਕਿਨ ਪਾਰਟੀਆਂ ਦੇ ਵਿੱਚ ਵੇਖੋ, ਸੰਗਤ ਦੇ ਨਾਲ ਸਾਡੀ ਕੋਈ ਰਿਸ਼ਤੇਦਾਰੀ ਥੋੜ੍ਹੀ ਹੈ, ਸੰਗਤ ਦੇ ਕੰਮ ਕਰਨੇ ਪੈਂਦੇ ਨੇ।
ਬੜੀ ਵੱਡੀ
ਪਿੰਡਾਂ 'ਚ ਸਰਪੰਚ ਕਾਂਗਰਸ ਦੇ ਸੀ, ਮਤੇ ਨਹੀਂ ਪਾ ਕੇ ਦਿੱਤੇ। ਜਿਹੜੇ ਜਿਹੜੇ ਪਿੰਡਾਂ 'ਚ ਮਤੇ ਪਏ ਨੇ, ਮੈਂ ਕਰੋੜਾਂ ਰੁਪਈਆਂ ਦਾ 4 ਅਰਬ 68 ਕਰੋੜ ਦਾ ਮੈਂ ਕੱਲ੍ਹ ਰਿਪੋਰਟ ਕਾਰਡ ਪੇਸ਼ ਕੀਤਾ ਹੈ। ਦੇਖੋ, ਅੱਜ ਲੋਕ ਜਾਣਦੇ ਨੇ, ਅੱਜ ਲੋਕਾਂ ਨੂੰ ਪਤਾ ਹੈ ਬਲਬੀਰ ਸਿੰਘ ਪੰਨੂ ਦੀ 2 ਸਾਲ 'ਚ ਕਾਰਗੁਜ਼ਾਰੀ ਕੀ ਰਹੀ, ਤ੍ਰਿਪਤ ਬਾਜਵੇ ਦੀ ਕੀ ਰਹੀ, ਅਕਾਲੀ ਦਲ ਦੀ ਕੀ ਰਹੀ। ਮੈਂ ਚੈਲੰਜ ਦੇ ਨਾਲ ਕਹਿੰਦਾ, ਤੁਸੀਂ ਕਹਿ ਰਹੇ ਨਾ ਚੈਲੰਜ, ਚੈਲੰਜ ਹੈ ਮੇਰਾ ਚੈਲੰਜ। ਫਤਿਹਗੜ੍ਹ ਚੂੜੀਆਂ ਦੇ ਚਾਰੇ ਥਾਣਿਆਂ ਦੇ ਵਿੱਚੋਂ ਕੋਈ ਵੀ ਦੂਸਰੀ ਪਾਰਟੀ ਵਾਲੇ ਨੂੰ ਵੀ ਚੈਲੰਜ, ਰਿਪੋਰਟ ਕਾਰਡ ਕਢਾਓ ਕਿ ਅਕਾਲੀ ਦਲ ਦੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਨਸ਼ਾ ਆਇਆ, ਉਹ ਵੱਧਦਾ ਗਿਆ, ਵੱਧਦਾ ਗਿਆ। ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਸਾਡੇ ਬੱਚੇ ਨੇ ਉਹ ਜਿਹੜੇ ਨਸ਼ੇ ਦੇ ਮਰੀਜ਼ ਬਣ ਗਏ ਨੇ। ਅੱਗੇ ਦੂਜਾ ਮੁੱਦਾ ਹੈ ਰੁਜ਼ਗਾਰ ਦਾ। ਰੁਜ਼ਗਾਰ ਵੇਖੋ, 44,000 ਤੋਂ ਪਲੱਸ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰੀ ਨੌਕਰੀਆਂ ਦਿੱਤੀਆਂ। ਫਤਿਹਗੜ੍ਹ ਤਹਿਸੀਲ ਦੇ ਵਿੱਚ ਸਟੈਨੋ ਨਾਇਬ ਤਹਿਸੀਲਦਾਰ ਨੂੰ ਤੁਸੀਂ ਜਾ ਕੇ ਇੰਟਰਵਿਊ ਲੈ ਕੇ ਪੁੱਛ ਲਿਓ ਉਹ ਕੌਣ ਹੈ। ਉਹ ਧੰਨਵਾਦ ਕਰਦਾ, ਮੈਨੂੰ ਮਿਲਿਆ, ਮੈਨੂੰ ਭਰਾ ਕਹਿੰਦਾ ਆਹ ਚੋਣ ਜਾਬਤਾ ਦੇ ਦੌਰਾਨ ਉਹਨਾਂ ਦੀ ਡਿਊਟੀ ਲੱਗੀ। ਉਹ ਮੈਨੂੰ ਕਿਹਾ ਉਹਨੇ, ਮੈਨੂੰ ਕਿਹਾ ਵੀ ਮੈਂ ਬਹੁਤ ਗਰੀਬ ਪਰਿਵਾਰ ਦਾ ਹਾਂ ਅਤੇ ਮੈਂ 2 ਵਾਰੀ ਟੈਸਟ ਪਹਿਲੋਂ ਪਾਸ ਹੋਇਆ ਸੀ ਅਤੇ ਦੂਸਰੀਆਂ ਸਰਕਾਰਾਂ ਨੇ ਜੁਆਇਨਿੰਗ ਲੈਟਰ ਨਹੀਂ ਦਿੱਤੇ ਮੈਨੂੰ। ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹਨਾਂ ਧੰਨਵਾਦ ਕੀਤਾ। ਇੱਕ ਸਟੈਨੋ ਵੀਰ ਵੀ ਆ ਔਰ 400 ਤੋਂ ਪਲੱਸ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ 400 ਤੋਂ ਪਲੱਸ ਹੈ, 400 ਦਾ ਤਕਰੀਬਨ 420, 25, 30 ਦਾ ਆંકੜਾ ਹੈ। ਕਈਆਂ ਨਾਲ ਮੇਰੀ ਗੱਲ ਨਹੀਂ ਹੋਈ, ਮੈਂ ਪਿੰਡਾਂ 'ਚ ਸਰਵੇ ਕੀਤਾ। ਜਿਹੜੀਆਂ ਫਤਿਹਗੜ੍ਹ ਚੂੜੀਆਂ 'ਚ ਸਰਕਾਰੀ ਸਰਵਿਸਾਂ ਮਿਲੀਆਂ ਏ, ਮੈਂ ਲਿਸਟ ਦੇ ਦਾਂਗਾ ਪ੍ਰੂਫ ਦੇ ਨਾਲ। 44।
ਕਾਂਗਰਸ ਦੇ ਉਮੀਦਵਾਰ ਦਾ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਗੁਰਦਾਸਪੁਰ 'ਚ ਮੰਨਿਆ ਜਾ ਰਿਹਾ।
ਨਹੀਂ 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 ਨਹੀਂ, ਆਹ ਤੁਸੀਂ ਤੁਹਾਨੂੰ ਵੇਖੋ ਬਣਦਾ ਕਿ ਅੱਜ ਵੀਡੀਓ, ਅੱਜ ਮੈਂ ਆਡੀਓ ਦੇਖਣ ਡਿਆ। ਸਾਡੇ ਸਤਿਕਾਰਯੋਗ ਕ੍ਰਿਸਚਨ ਭਾਈਚਾਰੇ ਦੀ ਵੋਟ ਹੈ ਇੱਥੇ ਬਹੁਤ ਜ਼ਿਆਦਾ, ਗੁਰਦਾਸਪੁਰ ਜ਼ਿਲ੍ਹੇ ਭਾਈਚਾਰਾ ਸਾਡਾ। ਆਪਾਂ ਵਾਅਦਾ ਕੀਤਾ ਸਾਰਿਆਂ ਨੂੰ ਕਬਰਸਤਾਨ ਦਾ, ਚੰਗੇ ਸਕੂਲਾਂ ਦਾ, ਪਿੰਡਾਂ ਦੇ ਵਿੱਚ ਵਿੱਚ ਐਜੂਕੇਸ਼ਨ ਦੀ ਲੋੜ ਹੈ। ਸਭ ਤੋਂ ਪਹਿਲਾ ਮੁੱਦਾ ਐਜੂਕੇਸ਼ਨ ਦਾ, ਸਕੂਲ ਆਫ ਐਮੀਨੈਂਸ ਕਿਹਾ ਹੈ ਨਾ, ਉਹਨੂੰ ਬਣਾਵਾਂਗੇ।
ਲੋਕ ਸਭਾ ਚੋਣਾਂ ਦਾ ਅਖਾੜਾ ਇਸ ਵੇਲੇ ਪੂਰੀ ਤਰ੍ਹਾਂ ਗਰਮਾਇਆ ਹੋਇਆ ਹੈ ਤੇ ਜੇ ਗੱਲ ਕੀਤੀ ਜਾਵੇ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਗੁਰਦਾਸਪੁਰ ਲੋਕ ਸਭਾ ਸੀਟ ਤੋਂ ਆਪਣਾ ਉਮੀਦਵਾਰ ਚੁਣ ਕੇ ਚੋਣ ਮੈਦਾਨ 'ਚ ਭੇਜਿਆ ਹੈ। ਚੋਣ ਪ੍ਰਚਾਰ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਵੱਲੋਂ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਤੇ ਜੇ ਗੱਲ ਕੀਤੀ ਜਾਵੇ ਗੁਰਦਾਸਪੁਰ ਲੋਕ ਸਭਾ ਸੀਟ ਦੇ ਹਲਕਾ ਫਤਿਹਗੜ੍ਹ ਚੂੜੀਆਂ ਦੀ, ਤਾਂ ਇੱਥੇ ਜ਼ਿੰਮੇਵਾਰੀ ਜਿਹੜੀ ਹੈ ਉਹ ਹੈ ਬਲਬੀਰ ਸਿੰਘ ਪੰਨੂ ਦੇ ਕੋਲ, ਜੋ ਕਿ ਪੰਜਾਬ ਪੰਸਬ ਚੇਅਰਮੈਨ ਹਨ ਅਤੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਹਨ ਆਮ ਆਦਮੀ ਪਾਰਟੀ ਦੇ। ਸਾਡੇ ਨਾਲ ਮੌਜੂਦ ਹਨ, ਗੱਲਬਾਤ ਕਰ ਲੈਂਦੇ ਹਾਂ ਕਿਵੇਂ ਹਲਕੇ ਦੇ ਅੰਦਰ ਦੌਰ ਚੱਲ ਰਿਹਾ ਹੈ, ਕਿਉਂਕਿ ਗੁਰਦਾਸਪੁਰ ਲੋਕ ਸਭਾ ਸੀਟ ਤੇ 9 ਹਲਕੇ ਪੈਂਦੇ ਹਨ, ਜਿਨ੍ਹਾਂ ਦੇ ਵਿੱਚੋਂ ਇੱਕ ਹਲਕਾ ਫਤਿਹਗੜ੍ਹ ਚੂੜੀਆਂ। ਬਲਬੀਰ ਸਿੰਘ ਜੀ, ਕਿਵੇਂ ਦਾ ਮਾਹੌਲ ਲੱਗ ਰਿਹਾ? ਕਿਉਂਕਿ ਬੜਾ ਵੱਡਾ ਹਲਕਾ ਤੇ ਜਿਹੜੇ ਅੱਗੇ ਤੁਹਾਡੇ ਸਾਹਮਣੇ ਨੇ ਵਿਰੋਧੀ ਬੈਠੇ ਨੇ ਨਾ, ਉਹ ਇੱਥੋਂ ਮੌਜੂਦਾ ਐਮਐਲਏ ਵੀ ਨੇ, ਜ਼ੋਰ ਉਹਨਾਂ ਵੱਲੋਂ ਵੀ ਲੱਗ ਰਿਹਾ ਤੇ ਤੁਹਾਡੇ ਵੱਲੋਂ ਵੀ।
ਧੰਨਵਾਦ ਜੀ ਬਹੁਤ ਬਹੁਤ।
ਵੇਖੋ ਜੀ, ਗੱਲ ਜਿਹੜੀ ਜ਼ੋਰ ਦੀ ਹੈ, ਪਬਲਿਕ ਜਾਣਦੀ ਹੈ, ਪਬਲਿਕ ਨੂੰ ਸਾਰਾ ਹੀ ਪਤਾ। ਠੀਕ ਹੈ, ਮੈਂ ਇਹ ਗੱਲ ਮੰਨਦਾ ਕਿ 2022 ਦੇ ਵਿੱਚ ਹਵਾਈ ਗੁਰਦਾਸਪੁਰ ਦੇ ਵਿੱਚ ਇੱਕ ਦੋ, ਚਲੋ ਇਹਨਾਂ ਨੇ ਸਾਡੇ ਸਤਿਕਾਰਯੋਗ ਨੇ ਕ੍ਰਿਸਚਨ ਭਾਈਚਾਰੇ ਦੇ ਵੀਰ, ਇਹਨਾਂ ਨੇ ਥੋੜ੍ਹਾ ਜਿਹਾ ਗਲਤ ਗਾਈਡ ਕੀਤਾ। ਮੇਰੀਆਂ ਮਾਵਾਂ ਨੇ, ਮੈਂ ਦੁੱਧ ਪੀਤਾ ਹੈ, ਐਕਚੁਅਲੀ 'ਚ ਦੁੱਧ ਪੀਤਾ ਹੈ, ਮੈਂ ਮੀਡੀਆ 'ਤੇ ਨਹੀਂ ਕਹਿ ਰਿਹਾ। ਤੁਸੀਂ ਅਲੀਵਾਲ ਮੇਰੇ ਪਿੰਡ 'ਚੋਂ ਲੰਘ ਕੇ ਜਾਇਓ ਔਰ ਤੁਹਾਨੂੰ ਮਾਵਾਂ ਮਿਲਣਗੀਆਂ। ਕਿਸੇ ਵੀ ਘਰ 'ਚ ਜਾਣਾ ਤੁਸੀਂ, ਰੋਡ ਦੇ ਉੱਤੇ ਘਰ ਨੇ, ਕਿਸੇ ਵੀ ਘਰ 'ਚ ਜਿਹੜੇ ਮੇਰੇ ਮਾਤਾ ਦੀ ਉਮਰ ਦੇ ਹੋਣਗੇ, ਪੁੱਛਣਾ ਸੀ, ਉਹ ਕਹਿਣਗੇ ਤੁਹਾਨੂੰ ਵੀ ਇਹ ਬੱਚੇ ਨੂੰ ਆਪਾਂ ਦੁੱਧ ਪਿਆਇਆ ਵਾ, ਆਪਾਂ ਖਿਡਾਇਆ, ਕ੍ਰਿਸਚਨ ਭਾਈਚਾਰਾ ਅਤੇ ਸਤਿਕਾਰਯੋਗ ਨੇ ਸਾਰੇ। ਮੈਂ ਇਸ ਚੀਜ਼ ਦਾ ਤੁਹਾਨੂੰ ਭਰੋਸਾ ਦੇ ਕੇ ਦਿੰਦਾ, ਅੱਜ ਤੁਹਾਡੇ ਚੈਨਲ ਨੂੰ, ਸੰਗਤ ਨੂੰ ਭਰੋਸਾ ਦਿੰਦਾ ਕਿ ਫਤਿਹਗੜ੍ਹ ਚੂੜੀਆਂ ਦੇ ਵਿੱਚੋਂ 9 ਵਿਧਾਨ ਸਭਾ ਕਹਿ ਰਹੇ ਤੁਸੀਂ ਹਲਕੇ ਆ ਲੋਕ ਸਭਾ ਦੇ ਵਿੱਚ, ਅਤੇ ਫਤਿਹਗੜ੍ਹ ਚੂੜੀਆਂ ਇੱਕ ਹਲਕਾ ਹੁੰਦਾ ਹੈ, ਸਭ ਤੋਂ ਵੱਡੀ ਲੀਡ ਫਤਿਹਗੜ੍ਹ ਚੂੜੀਆਂ ਦਊਂਗਾ।
ਬੜੀ ਵੱਡੀ ਗੱਲ ਕਹਿ ਰਹੇ ਹੋ, ਔਨ ਰਿਕਾਰਡ ਗੱਲ ਕਹਿ ਰਹੇ ਹੋ।
ਤੁਸੀਂ 4 ਤਰੀਕ ਨੂੰ ਦੁਬਾਰਾ ਮੇਰੇ ਕੋਲ ਆਇਓ, ਆਪਾਂ 4 ਤਰੀਕ ਨੂੰ ਤੁਹਾਡੀ ਇਹ ਵੀਡੀਓ ਨਾਲ ਫਿਰ ਜੋੜਾਂਗੇ ਤੇ ਫਿਰ ਗੱਲ ਕਰਾਂਗੇ। ਔਰ ਲੀਡ ਵੀ ਤੁਹਾਨੂੰ ਮੈਂ 30,000 ਤੋਂ ਵੱਧ ਦੀ ਕਹਿ ਰਿਹਾ ਜੀ।
ਪਰ ਮੈਂ ਉਹੀ ਗੱਲ ਕਹਿ ਰਿਹਾ, ਬੜੀ ਵੱਡੀ ਗੱਲ ਕਹਿ ਰਹੇ ਹੋ। ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਬੜਾ ਹੋਲਡ ਆ ਉਹਨਾਂ ਦਾ। ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਇੱਥੋਂ ਗਏ ਨੇ ਰਵੀਕਰਨ ਕਾਹਲੋਂ, ਉਹਨਾਂ ਦਾ ਵੀ ਬੜਾ ਹੋਲਡ ਸੀ, ਜਾਂ ਫਿਰ ਕਹਿ ਲਈਏ ਲਖਬੀਰ ਸਿੰਘ ਲੋਧੀ ਨੰਗਲ ਦਾ, ਉਹਨਾਂ ਦਾ ਵੀ ਬੜਾ ਹੋਲਡ ਆ।
ਵੇਖੋ ਜੀ, ਮੈਂ ਨਾ ਤੇ ਲੋਧੀ ਨੰਗਲ ਸਾਹਿਬ ਨੂੰ ਮਾੜਾ ਕਹਿੰਦਾ, ਨਾ ਮੈਂ ਕਿਸੇ ਨੂੰ ਨਹੀਂ ਆਂਹਦਾ। ਏਜ ਦੇ ਹਿਸਾਬ ਨਾਲ ਮੇਰੇ ਪਿਤਾ ਜੀ ਤੋਂ ਵੱਡੇ ਨੇ, ਲੇਕਿਨ ਪਾਰਟੀਆਂ ਦੇ ਵਿੱਚ ਵੇਖੋ ਸੰਗਤ ਦੇ ਨਾਲ ਸਾਡੀ ਕੋਈ ਰਿਸ਼ਤੇਦਾਰੀ ਥੋੜ੍ਹੀ ਹੈ, ਸੰਗਤ ਦੇ ਕੰਮ ਕਰਨੇ ਪੈਂਦੇ ਨੇ। ਪਿੰਡਾਂ 'ਚ ਸਰਪੰਚ ਕਾਂਗਰਸ ਦੇ ਸੀ, ਮਤੇ ਨਹੀਂ ਪਾ ਕੇ ਦਿੱਤੇ। ਜਿਹੜੇ ਜਿਹੜੇ ਪਿੰਡਾਂ 'ਚ ਮਤੇ ਪਏ ਨੇ, ਮੈਂ ਕਰੋੜਾਂ ਰੁਪਈਆਂ ਦਾ 4 ਅਰਬ 68 ਕਰੋੜ ਦਾ ਮੈਂ ਕੱਲ੍ਹ ਰਿਪੋਰਟ ਕਾਰਡ ਪੇਸ਼ ਕੀਤਾ ਹੈ। ਉਹ ਵੀ ਰਿਪੋਰਟ ਕਾਰਡ ਦੇ ਵਿੱਚ ਇੱਦਾਂ ਬਿਲਡਿੰਗਾਂ ਨਹੀਂ ਬਣਾਈਆਂ। ਰਿਪੋਰਟ ਕਾਰਡ ਦੇ ਵਿੱਚ ਪ੍ਰੋਪਰ ਜਿਹੜਾ ਸਾਡੀ ਸੰਗਤ ਨੂੰ, ਸਾਡੇ ਯੂਥ ਨੂੰ, ਸਾਡੀਆਂ ਭੈਣਾਂ ਨੂੰ ਜਿਹੜਾ ਰੁਜ਼ਗਾਰ ਮਿਲੇ। ਮੈਨੂੰ ਮਾਨ ਸਾਹਿਬ ਨਾਲ ਵੇਖੋ, ਮੈਨੂੰ ਭਰੋਸਾ ਹੈ ਮਾਨ ਸਾਹਿਬ 'ਤੇ। 117 ਵੀਰਾਂ ਦੇ ਨਾਲ, ਮੰਤਰੀ ਸਾਹਿਬਾਨਾਂ ਦੇ ਨਾਲ, MLA ਸਾਹਿਬਾਨਾਂ ਦੇ ਨਾਲ ਮਾਨ ਸਾਹਿਬ ਨੇ ਮੀਟਿੰਗ ਕੀਤੀ ਸੀ। ਉਹਨਾਂ ਕਲੀਅਰ ਕੱਟ ਕਿਹਾ ਸੀ ਵੀ 15 ਤੋਂ 20 ਹਜ਼ਾਰ ਬੱਚਿਆਂ ਨੂੰ ਆਪਾਂ ਹਰ ਹਲਕੇ ਦੇ ਵਿੱਚ ਰੁਜ਼ਗਾਰ ਦਾ ਸਾਧਨ ਪੈਦਾ ਕਰਾਂਗੇ। ਅਤੇ ਸਾਡੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਗੰਨਾ ਮਿੱਲ ਬਹੁਤ ਵੱਡੀ ਹੋ ਗਈ ਹੈ, ਜਿੱਥੇ 1000 ਬੰਦਾ ਕੰਮ ਕਰ ਸਕਦਾ, 4000 ਕਰੂਗਾ। ਬਾਇਓਗੈਸ ਦਾ ਪਲਾਂਟ ਲੱਗਾ ਬਹਾਦਰਪੁਰ ਖਹਿਰੇ, ਇੱਕ ਬਹੁਤ ਵੱਡਾ ਵਾਟਰ ਟਰੀਟਮੈਂਟ ਪਲਾਂਟ ਲੱਗਾ, ਉਹਦੇ ਵਿੱਚ ਕਾਫੀ ਬੱਚੇ ਸਰਵਿਸ ਕਰਨਗੇ। ਘਣੀਏ ਕੇ ਬਾਂਗਰ ਜਿਹੜੀ ਫੈਕਟਰੀ ਹੈ, ਫੀਡ ਦੀ ਪਲਾਂਟ ਹੈ, ਉਹ ਪਲਾਂਟ ਨੂੰ 4 ਗੁਣਾ ਵੱਡਾ ਕੀਤਾ, ਉਹਦੇ ਵਿੱਚ ਵੀ 4 ਗੁਣਾ ਵੱਧ ਬੱਚੇ ਕਰਨਗੇ, ਕੰਮ ਕਰਨਗੇ। ਰੁਜ਼ਗਾਰ ਇੱਕ ਮੇਨ ਹੈ। ਵੇਖੋ, ਅੱਜ ਲੋਕ ਜਾਣਦੇ ਨੇ, ਅੱਜ ਲੋਕਾਂ ਨੂੰ ਪਤਾ ਹੈ ਬਲਬੀਰ ਸਿੰਘ ਪੰਨੂ ਦੀ 2 ਸਾਲ 'ਚ ਕਾਰਗੁਜ਼ਾਰੀ ਕੀ ਰਹੀ, ਤ੍ਰਿਪਤ ਬਾਜਵੇ ਦੀ ਕੀ ਰਹੀ, ਅਕਾਲੀ ਦਲ ਦੀ ਕੀ ਰਹੀ। ਮੈਂ ਚੈਲੰਜ ਦੇ ਨਾਲ ਕਹਿੰਦਾ, ਤੁਸੀਂ ਕਹਿ ਰਹੇ ਨਾ ਚੈਲੰਜ, ਚੈਲੰਜ ਹੈ ਮੇਰਾ ਚੈਲੰਜ। ਫਤਿਹਗੜ੍ਹ ਚੂੜੀਆਂ ਦੇ ਚਾਰੇ ਥਾਣਿਆਂ ਦੇ ਵਿੱਚੋਂ ਕੋਈ ਵੀ ਦੂਸਰੀ ਪਾਰਟੀ ਵਾਲੇ ਨੂੰ ਵੀ ਚੈਲੰਜ, ਰਿਪੋਰਟ ਕਾਰਡ ਕਢਾਓ। ਸਰਕਾਰਾਂ ਦੂਸਰੀਆਂ ਬਣਦੀਆਂ ਸੀ, ਉਹਨਾਂ ਦਾ 6 ਮਹੀਨੇ ਸਾਲ ਦਾ ਪਹਿਲੇ ਸਾਲ ਦੀ ਕੀ ਕਾਰਗੁਜ਼ਾਰੀ ਸੀ 26 ਦੇ ਪਰਚੇ ਦੀ, 452 ਦੀ, ਝੂਠੇ ਪਰਚਿਆਂ ਦੀ, ਅਤੇ ਸਾਡੀ ਕੀ ਕਾਰਗੁਜ਼ਾਰੀ ਰਹੀ। ਜੇ 15% ਵੀ ਪਰਚੇ ਨਿਕਲ ਆਉਣ, ਉਹ ਵੀ ਸੱਚ ਦੇ ਨਿਕਲਣਗੇ ਪਰਚੇ। ਕ੍ਰਿਮੀਨਲ ਜੇ ਚੋਰ ਆ, ਚੋਰੀ ਦਾ ਪਰਚਾ ਦਰਜ ਹੋਊਗਾ, ਐਕਸੀਡੈਂਟ ਦਾ ਹੋਊਗਾ, ਇੱਦਾਂ ਦੇ ਪਰਚੇ ਔਰ ਨਸ਼ੇ ਦੇ ਪਰਚੇ। ਇੱਕ ਹੋਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਨਸ਼ਾ ਬੜਾ ਵੱਡਾ ਮੁੱਦਾ ਹੈ, ਮੈਂ ਇਹ ਚੀਜ਼ ਨੂੰ ਮੰਨਦਾ। ਮੈਂ ਵੇਖੋ ਭੱਜਦੇ ਨਹੀਂ ਅਸੀਂ ਆਪਾਂ।
ਤੁਹਾਡੀ ਗੱਲ ਮੈਂ ਕੱਟਣ ਲੱਗਾ, ਤੁਹਾਡੀ ਗੱਲ ਕੱਟਣ ਲੱਗਾ। ਨਸ਼ੇ ਦਾ ਮੁੱਦਾ ਤੁਸੀਂ ਗੱਲ ਕੀਤੀ ਆ, ਹਾਂ ਮੈਂ ਤੁਸੀਂ ਗੱਲ ਪੂਰੀ ਕਰਿਓ, ਮੇਰਾ ਸਵਾਲ ਸੁਣ ਲਓ। ਨਸ਼ੇ ਦਾ ਮੁੱਦਾ ਤੁਸੀਂ ਕਿਹਾ, ਪਰ ਫਿਰ ਸਰਕਾਰ ਕਿਉਂ ਨਹੀਂ ਹਾਲੇ ਤੱਕ ਇਹ ਤੇ ਨਕੇਲ ਕਰ?
ਇੱਕ ਆਨਸਰ ਤੇ ਲਓ ਮੇਰਾ। ਵੇਖੋ, ਆਪਾਂ ਕੁਐਸਚਨ ਜੇ ਪੁੱਟ ਕਰੀਏ ਤਾਂ ਉਹਦਾ ਆਨਸਰ ਲੈਣਾ ਚਾਹੀਦਾ। ਉਹ ਮੈਂ ਤੁਹਾਨੂੰ ਦੱਸਦਾ, ਮੈਂ ਨਿਊਜ਼ੀਲੈਂਡ ਗਿਆ, ਆਸਟ੍ਰੇਲੀਆ ਗਿਆ, ਮੈਂ ਕਾਫੀ ਕੰਟਰੀਆਂ 'ਚ ਵੀ ਜਾ ਕੇ ਆਇਆ। ਮੈਂ ਉੱਥੇ ਵੀ ਇਹ ਚੀਜ਼ ਵੇਖੀ ਵੀ ਉੱਥੇ ਵੀ ਨਸ਼ਾ ਹੈਗਾ। ਨਸ਼ਾ ਇੱਕ ਇੱਦਾਂ ਦੀ ਚੀਜ਼ ਹੈ ਜਿਹੜਾ ਕਾਫੀ ਲੰਮੇ ਸਮੇਂ ਤੋਂ, ਵੇਖੋ ਇਹ ਤਾਂ ਸਾਰਿਆਂ ਨੂੰ ਪਤਾ ਵੀ ਅਕਾਲੀ ਦਲ ਦੀ ਸਰਕਾਰ ਸੀ ਅਤੇ ਪੰਜਾਬ ਦੇ ਵਿੱਚ ਨਸ਼ਾ ਆਇਆ, ਉਹ ਵੱਧਦਾ ਗਿਆ, ਵੱਧਦਾ ਗਿਆ। ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਸਾਡੇ ਬੱਚੇ ਨੇ ਉਹ ਜਿਹੜੇ ਨਸ਼ੇ ਦੇ ਮਰੀਜ਼ ਬਣ ਗਏ ਨੇ। ਇਹ ਪਤਾ ਹੈ ਸਾਰਿਆਂ ਨੂੰ ਵੀ ਜਿਹੜਾ ਨਸ਼ੇ ਦਾ ਮਰੀਜ਼ ਬਣ ਜਾਂਦਾ ਉਹਨੂੰ ਵਾਪਸ ਲਿਆਉਣਾ ਬਹੁਤ ਔਖਾ ਹੈ, ਬਹੁਤ ਔਖਾ। ਮੈਂ ਜਿੱਥੇ ਮੈਡੀਸਨ ਦਿੰਦੇ ਮੈਂ ਉੱਥੇ ਵੀ ਗਿਆ, ਮੈਂ ਬਹੁਤ ਹਾਲਾਤ ਮਾੜੇ ਵੇਖੇ, ਗੁਰਸਿੱਖ ਬੰਦੇ ਮੈਂ ਵੇਖੇ, ਗੁਰਸਿੱਖ ਬੰਦੇ ਜਿਹੜੇ ਪੁਰਾਣੇ, ਉਹਨਾਂ ਨੂੰ ਮੈਂ ਪੁੱਛਿਆ ਕਿੰਨੇ ਕਿੰਨੇ ਸਾਲ ਤੋਂ। ਇਹ ਨਸ਼ੇ ਦਾ ਮੁੱਦਾ ਹੱਲ ਕਿੱਦਾਂ ਹੋਣਾ ਹੈ? ਇਹ ਸਾਨੂੰ ਵੇਖੋ ਪੋਲੀਟੀਕਲ ਪਾਰਟੀਆਂ ਨੂੰ ਸਾਰੀਆਂ ਨੂੰ ਇਕਜੁੱਟ ਹੋਣਾ, ਪਾਰਟੀ ਬਾਜੀ ਨੂੰ ਛੱਡ ਕੇ ਆਪਾਂ ਕਿਸੇ ਦੇ ਉੱਤੇ ਥੋਪੀਏ ਨਾ, ਇੱਦਾਂ ਨਾ ਥੋਪੀਏ ਜੀ ਇਹਨੇ ਉਹ ਕੀਤਾ ਜੀ ਇਹਨੇ ਇਹ ਛੱਡੀਏ। ਪਾਰਟੀ ਬਾਜੀ ਤੋਂ ਉੱਪਰ ਉੱਠੀਏ, ਪਿੰਡਾਂ ਦੇ ਵਿੱਚ ਇੱਕ ਸਾਂਝਾ ਪ੍ਰਚਾਰ ਕਰੀਏ, ਪਿੰਡਾਂ ਦੇ ਵਿੱਚ ਇੱਕ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਇਹ ਨਾ ਹੋਵੇ ਵੀ ਕਾਂਗਰਸੀ ਦੀ ਕਮੇਟੀ ਅਲੱਗ ਬਣੀ ਹੋਵੇ, ਅਕਾਲੀਏ ਦੀ ਅਲੱਗ ਹੋਵੇ, ਆਮ ਦੀ ਅਲੱਗ ਹੋਵੇ। ਨਹੀਂ, ਜਿਹੜੀ ਨਸ਼ੇ ਦੇ ਮੁੱਦੇ ਦੇ ਉੱਤੇ ਕਮੇਟੀ ਬਣਨੀ ਆ ਪਿੰਡ ਦੇ ਵਿੱਚ, ਮੈਂ ਸੋਚਿਆ, ਮੈਂ ਤੁਹਾਨੂੰ 5-7 ਪਿੰਡਾਂ ਦੇ ਨਾਮ ਦੱਸਦਾ, ਉਹਨਾਂ ਪਿੰਡਾਂ 'ਚੋਂ ਮੈਂ ਨਸ਼ਾ ਖਤਮ ਕੀਤਾ, ਉਹ ਖਤਮ।
ਕਿਹੜੇ ਕਿਹੜੇ ਪਿੰਡ?
ਮੈਂ ਤੁਹਾਨੂੰ ਦੱਸਦਾ ਕਿੱਦਾਂ ਖਤਮ ਕੀਤਾ। ਇੱਕ ਤਾਂ ਮੇਰਾ ਆਪਣਾ ਹੀ ਅਲੀਵਾਲ ਪਿੰਡ। ਹੋਇਆ ਕੀ ਹੈ, ਮੈਂ ਪਿੰਡਾਂ ਦੇ ਵਿੱਚ ਸਾਂਝੀ ਕਮੇਟੀ ਬਣਾਈ, ਬਜ਼ੁਰਗ ਲਏ, ਭੈਣਾਂ ਲਈਆਂ, ਯੂਥ ਦੇ ਵੀਰ ਲਏ, ਉਹਨਾਂ ਨੇ ਕਲੀਅਰ ਕੱਟ ਪਿੰਡ ਦੇ ਵਿੱਚ ਪੰਚਾਇਤ ਨੇ ਮਤਾ ਪਾਇਆ ਕਿ ਅਸੀਂ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਣ ਆਉਂਦਾ ਅਸੀਂ ਉਹਨੂੰ ਬਾਹਰ ਨਹੀਂ ਜਾਣ ਦੇਣਾ। ਜੇ ਕੋਈ ਸਾਡਾ ਮੁੰਡਾ ਕਰਦਾ ਉਹਨੂੰ ਬਹਾ ਕੇ ਸਮਝਾਵਾਂਗੇ, ਉਹਨੂੰ ਆਪਾਂ ਸੁਵਿਧਾ ਸੈਂਟਰ 'ਚ ਦਾਖਲ ਕਰਾਵਾਂਗੇ। ਜੇ ਪਰਿਵਾਰ ਦਾ ਬੱਚਾ ਮਤਾ ਪਾਇਆ ਹੋਇਆ, ਜੇ ਕਹੋ ਤਾਂ ਮੈਂ ਮਤਾ ਵੀ ਤੁਹਾਨੂੰ ਦਿਖਾ ਦੂੰ, ਮਤਾ ਪਾਇਆ ਹੈ ਵੀ ਜੇ ਪਰਿਵਾਰ ਦਾ ਬੰਦਾ ਕੋਈ ਨਸ਼ੇ ਦੇ ਸੰਬੰਧ ਦੇ ਵਿੱਚ ਕਿਸੇ ਨੂੰ ਛਡਾਉਣ ਆਉਂਦਾ, ਉਹਨੂੰ ਵੀ ਵਿੱਚ ਇਨਵੋਲਵ ਕਰੋ। ਉਹਨਾਂ ਪਿੰਡਾਂ ਦੇ ਵਿੱਚ ਮੈਂ 2 ਸਾਲ ਦੀ ਕਾਰਗੁਜ਼ਾਰੀ 'ਚ ਕਹਿ ਰਿਹਾ, ਉਹਨਾਂ ਪਿੰਡਾਂ ਦੇ ਵਿੱਚ ਨਸ਼ੇ ਦੀ ਸਫਾਈ ਹੋ ਗਈ ਹੈ। ਨਸ਼ਾ ਖਤਮ ਕਰਨ ਵਾਸਤੇ ਸਾਨੂੰ ਪਿੰਡ ਵਾਸੀਆਂ ਨੂੰ ਇਕਜੁੱਟ ਹੋਣਾ ਪੈਣਾ।
ਠੀਕ ਹੈ। ਇਹ ਜਿਹੜੀ ਮੈਂ ਗੱਲ ਕਰਾਂ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਨਸ਼ੇ ਦੇ ਉੱਤੇ ਮੈਂ ਕਈਆਂ ਪਿੰਡਾਂ 'ਚ ਨਕੇਲ ਕੱਸੀ ਹੈ, ਆਪਣੇ ਪਿੰਡ 'ਚ ਵੀ ਨਕੇਲ ਕੱਸੀ ਤੁਸੀਂ ਨਸ਼ੇ ਦੇ ਉੱਤੇ, ਫਿਰ ਮੈਂ ਮੰਨ ਕੇ ਚੱਲਾਂ ਕਿ ਜਿਹੜੀ ਤੁਸੀਂ ਗੱਲ ਪਹਿਲਾਂ ਕਹੀ ਕਿ ਮੈਂ ਆਪਣੇ ਹਲਕੇ ਦੇ, ਆਪਣੇ ਪਿੰਡ ਦੀਆਂ ਬਜ਼ੁਰਗ ਔਰਤਾਂ ਦਾ ਦੁੱਧ ਪੀਤਾ, ਉਹਨਾਂ ਨੇ ਮੈਨੂੰ ਹੱਥੀਂ ਪਾਲਿਆ, ਇਹਦਾ ਮਤਲਬ ਫਿਰ ਉਹ ਕਰਜ਼ ਉਤਾਰ ਰਹੇ ਹੋ ਦੁੱਧ ਦਾ?
ਮੈਂ 2 ਸਾਲ ਜਾਂਦੇ ਜਾਂਦੇ ਤੁਸੀਂ ਲੈ ਲਿਓ, ਜਾਂਦੇ ਜਾਂਦੇ ਮੈਂ ਕੋਈ ਪ੍ਰੀ ਪਲਾਨ ਨਹੀਂ ਕਹਿ ਰਿਹਾ, ਜਾਂਦੇ ਜਾਂਦੇ ਕਿਤੇ ਵੀ ਰੁਕ ਜਾਓ ਤੁਸੀਂ, ਕਿਸੇ ਘਰ ਵੀ ਕਿਤੇ ਵੀ ਰੁਕ ਜਾਓ। ਵੇਖੋ ਦੁੱਧ ਪੀਤੇ ਦਾ ਕਰਜ਼ ਵੇਖੋ ਉਤਾਰਨਾ ਪੈਂਦਾ। ਜੇ ਮੈਨੂੰ ਅੱਜ ਐਜ ਏ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਇਹ ਮੌਕਾ ਦਿੱਤਾ ਹੈ, ਕਿਉਂਕਿ ਮੈਂ ਉਹ ਪਰਮਾਤਮਾ ਦਾ ਨਾਮ ਲੈ ਕੇ ਕਹਿੰਦਾ ਵੀ ਮੈਂ ਕਦੀ ਸੋਚਿਆ ਨਹੀਂ ਸੀ, ਕਦੀ ਨਹੀਂ ਸੀ ਸੋਚਿਆ ਵੀ ਮੈਂ ਰਾਜਨੀਤੀ 'ਚ ਆਊਂਗਾ। ਮੈਂ ਸਮਾਜ ਸੇਵੀ ਸੀ, ਅਸਲ ਦੇ ਵਿੱਚ ਮੈਂ ਸਮਾਜ ਸੇਵੀ ਵੀ ਉਹ ਸੀ ਵੀ ਕਦੀ ਮੈਂ ਫੋਟੋ ਨਹੀਂ ਖਿਚਾਈ। ਮੈਂ ਫੋਟੋ ਖਿਚਾਉਣ ਨੂੰ ਇੱਕ ਇਹ ਸਮਝਦਾ ਸੀ ਵੀ ਜੇ ਮੈਂ ਕਿਸੇ ਨੂੰ ਥੋੜ੍ਹਾ ਰਾਸ਼ਨ ਦੇ ਕੇ ਫੋਟੋ ਖਿੱਚ ਕੇ ਪਾਊਂਗਾ ਤਾਂ ਅਗਲੇ ਦੀ ਇੱਜ਼ਤ ਮੈਨੂੰ ਲੱਗਦਾ ਵੀ ਡਾਊਨ ਜਾਏਗੀ ਅਗਲੇ ਦੀ। ਵੇਖੋ, ਹਰ ਇੱਕ ਦਾ ਮਾਨ ਸਨਮਾਨ ਹੁੰਦਾ, ਮਜਬੂਰੀ ਹੁੰਦੀ ਹੈ। ਜੇ ਮੈਂ ਕਿਸੇ ਦੇ ਘਰ ਦੇ ਵਿੱਚ ਰਾਸ਼ਨ ਦੇਣ ਜਾ ਰਿਹਾ, ਉਹ ਉਹਦੀ ਮਜਬੂਰੀ ਹੈ ਵਿਚਾਰੇ ਦੀ, ਉਹਦੀ ਮਜਬੂਰੀ ਦਾ ਨਜਾਇਜ਼ ਫਾਇਦਾ ਨਹੀਂ ਲੈਣਾ ਚਾਹੀਦਾ। ਰਾਸ਼ਨ ਮੈਂ ਕਰੋਨਾ ਦੇ ਵਿੱਚ ਵੀ ਬਹੁਤ ਵੰਡਿਆ, ਪਰ ਕੋਈ ਫੋਟੋ ਨਹੀਂ ਪਾਈ। ਹੁਣ ਰਾਜਨੀਤੀ ਦੇ ਵਿੱਚ ਆ ਕੇ ਮੈਂ ਖੁਦ, ਜੇ ਮੈਂ ਤੁਹਾਨੂੰ ਸੱਚ ਦੱਸਾਂ, ਮੈਂ 8-9 ਮਹੀਨੇ ਪਾਰਟੀ ਦੇ ਵਿੱਚ ਵੀ ਫੋਟੋ ਤੋਂ ਬਿਨਾਂ ਹੀ ਕੰਮ ਕਰਦਾ, ਫੋਟੋ ਤੋਂ ਬਿਨਾਂ ਹੀ ਕੰਮ ਕਰਦਾ। ਪਾਰਟੀ ਵਾਲੇ ਬਾਅਦ 'ਚ ਮੈਨੂੰ ਕਹਿਣਾ ਸ਼ੁਰੂ ਕੀਤਾ ਵੀ ਫੋਟੋ ਕਰਾਉਣੀ ਜ਼ਰੂਰੀ ਹੁੰਦੀ ਹੈ, ਤੁਸੀਂ ਫੋਟੋ ਪਾਰਟੀ ਨੂੰ ਜ਼ਰੂਰ ਭੇਜਿਆ ਕਰੋ, ਸੰਗਤ ਦੇ ਵਿੱਚ ਪਾਰਟੀ ਦੀ ਫੋਟੋ ਭੇਜਣੀ। ਨਹੀਂ ਤਾਂ ਮੈਂ 6 ਮਹੀਨੇ, ਉਹ ਪਰਮਾਤਮਾ ਦਾ ਨਾਮ, ਇਹ ਤੁਹਾਡਾ ਨਹੀਂ ਕੋਈ, ਮੈਂ 8-9 ਮਹੀਨੇ ਇੱਦਾਂ ਕਰ ਗਿਆ, ਬਿਨਾਂ ਫੋਟੋ ਤੋਂ ਹੀ ਕੰਮ ਕਰੀ ਗਿਆ, ਸੰਗਤ ਦੇ ਵਿੱਚ ਕਰੀ ਗਿਆ, ਕਰੀ ਗਿਆ, ਕਰੀ ਗਿਆ। ਅੱਜ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਪਰਮਾਤਮਾ ਫਤਿਹਗੜ੍ਹ ਚੂੜੀਆਂ ਦੀ ਜਿੰਨੀ ਸੰਗਤ ਮੇਰਾ ਸਾਥ ਦੇਵੇ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਮੈਂ ਗਰੰਟੀ ਦਿੰਦਾ ਵੀ ਪਿੰਡ ਪਿੰਡ 'ਚ ਜਾ ਕੇ ਮੈਂ ਇੱਕ ਟੀਮਾਂ ਬਣਾਊਂਗਾ। ਟੀਮਾਂ ਬਣਾ ਕੇ ਸਭ ਤੋਂ ਪਹਿਲਾਂ ਆਪਾਂ ਨਸ਼ੇ ਨੂੰ ਠੱਲ ਪਾਵਾਂਗੇ, ਸਭ ਤੋਂ ਪਹਿਲਾਂ ਨਸ਼ੇ ਨੂੰ, ਤਾਂ ਜੋ ਅੱਜ ਜੇ ਕਿਸੇ ਦੇ ਘਰ ਵੇਖੋ ਪਰਛਾਵਾਂ ਪਿਆ ਹੈ ਨਾ, ਰੁੱਖ ਲੱਗਾ ਹੈ, ਉਹ ਬੂਟਾ ਦੂਜੇ ਦੇ ਘਰ ਵੀ ਜਾਊ, ਉਹ ਨੁਕਸਾਨ ਕਰੂਗਾ। ਆਪਾਂ ਇਹਨਾਂ ਚੀਜ਼ਾਂ ਨੂੰ ਪਾਰਟੀਬਾਜੀ 'ਤੇ ਨਾ ਥੋਪੀਏ, ਇਹਨੂੰ ਆਪਣੀ ਇੱਕ ਨੈਤਿਕ ਅਧਿਕਾਰ, ਨੈਤਿਕ ਜ਼ਿੰਮੇਵਾਰੀ ਸਮਝੀਏ, ਫਿਰ ਨਸ਼ਾ ਖਤਮ ਹੋਣਾ। ਆਪਾਂ ਇੱਦਾਂ ਨਾ ਕਰੀਏ। ਅੱਗੇ ਦੂਜਾ ਮੁੱਦਾ ਹੈ ਰੁਜ਼ਗਾਰ ਦਾ। ਰੁਜ਼ਗਾਰ ਵੇਖੋ, 44,000 ਤੋਂ ਪਲੱਸ ਸਰਦਾਰ ਭਗਵੰਤ ਸਿੰਘ ਮਾਨ ਨੇ ਸਰਕਾਰੀ ਨੌਕਰੀਆਂ ਦਿੱਤੀਆਂ। ਫਤਿਹਗੜ੍ਹ ਤਹਿਸੀਲ ਦੇ ਵਿੱਚ ਸਟੈਨੋ ਨਾਇਬ ਤਹਿਸੀਲਦਾਰ ਨੂੰ ਤੁਸੀਂ ਜਾ ਕੇ ਇੰਟਰਵਿਊ ਲੈ ਕੇ ਪੁੱਛ ਲਿਓ ਉਹ ਕੌਣ ਹੈ। ਉਹ ਧੰਨਵਾਦ ਕਰਦਾ, ਮੈਨੂੰ ਮਿਲਿਆ, ਮੈਨੂੰ ਭਰਾ ਕਹਿੰਦਾ ਆਹ ਚੋਣ ਜਾਬਤਾ ਦੇ ਦੌਰਾਨ ਉਹਨਾਂ ਦੀ ਡਿਊਟੀ ਲੱਗੀ। ਉਹ ਮੈਨੂੰ ਕਿਹਾ ਉਹਨੇ, ਮੈਨੂੰ ਕਿਹਾ ਵੀ ਮੈਂ ਬਹੁਤ ਗਰੀਬ ਪਰਿਵਾਰ ਦਾ ਹਾਂ ਅਤੇ ਮੈਂ ਦੋ ਵਾਰੀ ਟੈਸਟ ਪਹਿਲੋਂ ਪਾਸ ਹੋਇਆ ਸੀ ਅਤੇ ਦੂਸਰੀਆਂ ਸਰਕਾਰਾਂ ਨੇ ਜੁਆਇਨਿੰਗ ਲੈਟਰ ਨਹੀਂ ਦਿੱਤੇ ਮੈਨੂੰ, ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਉਹਨਾਂ ਨੇ ਧੰਨਵਾਦ ਕੀਤਾ। ਇੱਕ ਸਟੈਨੋ ਵੀਰ ਵੀ ਆ ਔਰ 400 ਤੋਂ ਪਲੱਸ ਫਤਿਹਗੜ੍ਹ ਚੂੜੀਆਂ ਦੀ ਸੰਗਤ ਨੂੰ 400 ਤੋਂ ਪਲੱਸ ਹੈ, 400 ਦਾ ਤਕਰੀਬਨ 420, 25, 30 ਦਾ ਆંકੜਾ ਹੈ। ਕਈਆਂ ਨਾਲ ਮੇਰੀ ਗੱਲ ਨਹੀਂ ਹੋਈ, ਮੈਂ ਪਿੰਡਾਂ 'ਚ ਸਰਵੇ ਕੀਤਾ। ਜਿਹੜੀਆਂ ਫਤਿਹਗੜ੍ਹ ਚੂੜੀਆਂ 'ਚ ਸਰਕਾਰੀ ਸਰਵਿਸਾਂ ਮਿਲੀਆਂ ਹੈ, ਮੈਂ ਲਿਸਟ ਦੇ ਦਾਂਗਾ ਪ੍ਰੂਫ ਦੇ ਨਾਲ। 44,000 ਦੇ ਵਿੱਚੋਂ 425 ਦੇ ਕਰੀਬ ਫਤਿਹਗੜ੍ਹ ਚੂੜੀਆਂ 'ਚ ਨੌਕਰੀਆਂ ਮਿਲੀਆਂ। ਫਤਿਹਗੜ੍ਹ ਚੂੜੀਆਂ ਦੇ ਵਿੱਚ 38 ਪਿੰਡ ਉਹ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਸਾਡੇ ਵਾਸਤੇ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਪੁੱਛਿਆ ਨਹੀਂ ਗਿਆ, ਸਾਡੇ ਵਾਸਤੇ ਉਹਨਾਂ ਭਰਾਵਾਂ ਨੇ ਕੁਰਬਾਨੀਆਂ ਦਿੱਤੀਆਂ ਆਰਮੀ ਦੇ ਵਿੱਚ, 71 ਦੇ ਵਿੱਚ ਕੁਰਬਾਨੀ, 65 ਦੇ ਵਿੱਚ ਕੁਰਬਾਨੀ, ਜੰਗਾਂ ਦੇ ਵਿੱਚ ਕੁਰਬਾਨੀਆਂ, ਆਪਰੇਸ਼ਨਾਂ ਦੇ ਵਿੱਚ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਅਤੇ ਜਾਂਦੇ ਜਾਂਦੇ ਮਾੜਾ ਜਿਹਾ ਅਲੀਵਾਲ ਵੀ ਝਾਤੀ ਮਾਰ ਜਾਓ, ਉਹ 71 ਦੇ ਵਿੱਚ ਸ਼ਹੀਦ ਹੋਇਆ ਸਾਡਾ ਬਜ਼ੁਰਗ ਸੈਕਿੰਡ ਲੈਫਟੀਨੈਂਟ ਲਖਵਿੰਦਰ ਸਿੰਘ ਜੀ, ਅਲੀਵਾਲ ਦੇ ਪਰਿਵਾਰ ਨੇ ਸਾਡੇ। ਔਰ ਅੱਠਾਂ ਪਿੰਡਾਂ ਦੇ ਵਿੱਚ ਮੈਂ ਗੇਟ ਲਾਤੇ ਨੇ। ਅੱਠਾਂ ਪਿੰਡਾਂ ਦੀਆਂ ਨਾਲ ਨਾਲ ਮੈਂ ਸਟੇਡੀਅਮ ਦੀ ਪ੍ਰਵਾਨਗੀ ਭੇਜ ਚੁੱਕਾ ਹਾਂ ਸਟੇਡੀਅਮ ਦੀ, ਔਰ ਅਲੀਵਾਲ ਦੀ ਸਟੇਡੀਅਮ ਦੀ ਪ੍ਰਵਾਨਗੀ ਆ ਗਈ ਹੈ। ਔਰ ਕਈ ਪਿੰਡਾਂ ਦੀ ਡੀਸੀ ਸਾਹਿਬ ਦੇ ਟੇਬਲ 'ਤੇ ਪਈਆਂ। ਇਕੱਲੇ ਇਕੱਲੇ ਪਿੰਡ ਦੇ ਵਿੱਚ ਮੇਰੀ ਸਪੀਚ ਦੇ ਵਿੱਚ, ਮੇਰੀ ਬਾਈਟ ਦੇ ਵਿੱਚ ਤੁਸੀਂ ਮੀਡੀਆ ਦੇ ਬਾਈਟ 'ਚ ਵੀ ਕਹਿੰਦਾ ਵੀ ਜੇ ਕਿਸੇ ਪਿੰਡ 'ਚ ਸ਼ਹੀਦ ਪਰਿਵਾਰ ਹੈਗਾ ਜਿਹਦੀ ਫਾਈਲ ਨੂੰ ਦੱਬ ਕੇ ਰੱਖਿਆ ਗਿਆ, ਉਹ ਕੱਢੋ। ਇੱਕ ਦਿਨ ਮੈਂ ਅਚਾਨਕ ਹੀ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਗਿਆ, ਉਹ ਭੈਣ ਮੈਨੂੰ ਮਿਲ ਕੇ ਅੱਖਾਂ 'ਚ ਪਾਣੀ ਆ ਗਿਆ। ਮੈਨੂੰ ਕਹਿੰਦੀ ਵੀ ਮੇਰੇ ਪਤੀ ਜੀ ਦੀ 93 ਦੇ ਵਿੱਚ ਡੈਥ ਹੋਈ, ਕਿਸੇ ਨੇ ਪੁੱਛਿਆ ਨਹੀਂ। ਉਹ ਮੈਂ ਫਾਈਲ ਲਈ, ਅੱਜ ਉਹ ਭਰਾ ਦਾ ਪਿਛਲੇ ਮਹੀਨੇ ਗੇਟ ਆ ਗਿਆ। ਅਤੇ ਮੈਂ ਕੀ ਕਰਨਾ ਹੈ, ਫਤਿਹਗੜ੍ਹ ਦੇ ਜਿੱਥੋਂ ਵੀ ਸ਼ਹਿਰ ਨੂੰ ਐਂਟਰੀ ਹੋਵੇਗੀ, ਚਾਰਾਂ ਮੈਂ ਕੋਸ਼ਿਸ਼ ਕਰਨੀ ਪਰਿਵਾਰ ਦੀ ਸਲਾਹ ਦੇ ਨਾਲ ਵੀ ਚਾਰਾਂ ਐਂਟਰੀਆਂ ਦੇ ਉੱਤੇ ਸ਼ਹੀਦ ਦੇ ਨਾਂ 'ਤੇ ਇੱਕ ਸੋਹਣਾ ਗੇਟ ਬਣੇ ਸ਼ਹੀਦ ਪਰਿਵਾਰ ਦੇ ਨਾਂ। ਮਾਣ ਤੇ ਪਰਿਵਾਰ ਦੇ ਵਧੂ ਨਾ, ਬਣਨਾ ਸ਼ਹੀਦ ਦੇ ਨਾਂ 'ਤੇ। ਅਤੇ ਪਰਿਵਾਰ
ਕਣੀ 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 ਫਿਰ ਫੌਜੀ ਦੀ ਕਣੀ ਜਾਗਦੀ ਆ ਨਾ, ਫੌਜੀ ਸ਼ਹੀਦਾਂ ਨੂੰ ਵੇਖ।
ਮੈਂ ਮੇਰੇ ਕੋਲ ਜਾਗਦੀ। ਵੇਖੋ, ਫੌਜੀ ਇੱਕ ਐਸਾ ਹੁੰਦਾ ਹੈ, ਇੱਕ ਫੌਜ ਇੱਕ ਐਸਾ ਮਹਿਕਮਾ ਹੈ ਜਿਹੜੇ ਮਹਿਕਮੇ ਨੂੰ ਅਜੇ ਤੱਕ ਦਾਗ ਨਹੀਂ ਲੱਗਾ। ਮੈਂ ਨਹੀਂ ਕਿਤੇ ਦਾਗ ਨਹੀਂ। ਵੇਖੋ, ਕਈ ਮਹਿਕਮੇ ਕੋਈ ਕੋਈ ਹੋਇਆ, ਕਿਤੇ ਕਿਤੇ ਹੋਇਆ, ਪਰ ਆਰਮੀ ਦੇ ਵਿੱਚ ਇੱਕ ਐਸਾ ਸਿਸਟਮ ਹੈ, ਇੱਕ ਆਰਮੀ ਨੂੰ ਕਦੀ ਦਾਗ ਨਹੀਂ ਲੱਗਾ ਵੀ ਆਰਮੀ ਗੱਦਾਰ ਹੋ ਸਕਦੀ। ਇਸ ਕਰਕੇ ਮੈਂ ਆਪਣਾ ਆਰਮੀ ਦੀ ਤਰ੍ਹਾਂ 11 ਤਰੀਕ ਤੋਂ ਮੈਂ ਸ਼ੁਰੂ ਕਰਾਂਗਾ। ਕਿਉਂ? ਕਿਉਂਕਿ 4 ਤਰੀਕ ਨੂੰ ਰਿਜ਼ਲਟ ਆਉਣਾ ਹੈ। 5 ਦਿਨ ਦੀ ਮੈਂ ਸੰਗਤ ਕੋਲ 6 ਦਿਨ ਦੀ ਛੁੱਟੀ ਲਈ ਹੈ। ਮੈਂ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੂੰ ਮੰਨਦਾ, ਮੈਨੂੰ ਪਤਾ ਹੈ, ਮੈਨੂੰ ਰਿਜ਼ਲਟ ਪਹਿਲਾਂ ਪਤਾ ਹੈ। ਵੇਖੋ, ਮੈਂ
ਤੁਸੀਂ ਦਾਅਵਾ ਕੀਤਾ ਕਿ 30,000 ਦੀ ਲੀਡ ਨਾਲ ਜਿੱਤੋਗੇ, ਪਰ ਜੇ ਫੌਜੀ ਤੌਰ ਤੇ ਗੱਲ ਕਰਾਂ, ਤੁਸੀਂ ਫੌਜ 'ਚ ਰਹੇ ਹੋ, ਸਰਹੱਦ ਤੇ ਉੱਤੇ ਜਦੋਂ ਜੰਗ ਹੁੰਦੀ ਆ ਤੇ ਦੇਸ਼ ਨਾਲ ਟੱਕਰਾ ਹੁੰਦਾ, ਦੇਸ਼ ਦੇ ਨਾਲ ਟਾਕਰਾ ਹੁੰਦਾ, ਫੌਜਾਂ ਦਾ ਫੌਜਾਂ ਆਪਸ 'ਚ ਲੜਦੀਆਂ ਨੇ ਤੇ ਉਸ ਜੰਗ ਦੇ ਵਿੱਚ ਜਿੱਤ ਪ੍ਰਾਪਤ ਕਰਦੀਆਂ ਨੇ।
ਮੈਨੂੰ ਪਤਾ ਹੈ।
ਪਰ ਜੇ ਮੈਂ ਗੱਲ ਕਰਾਂ ਇਸ ਰਾਜਨੀਤਿਕ ਬਾਰਡਰ ਦੇ ਉੱਤੇ, ਤੁਸੀਂ ਇਸ ਪਾਸੇ ਹੋ ਤੇ ਉਸ ਪਾਸੇ ਤਿੰਨ ਤਿੰਨ ਨੇ ਵਿਰੋਧੀ, ਬੜੇ ਸਖਤ ਭਲਵਾਨ ਨੇ, ਢਾਲੋਗੇ?
ਜੇ ਮੈਂ ਤੁਹਾਨੂੰ ਖੁਦ ਨਹੀਂ ਭਾਜੀ, ਮੈਂ ਵੇਖੋ ਤੁਹਾਨੂੰ ਜੇ ਸੱਚਾਈ ਦੱਸਾਂ, ਮੈਂ ਭਰਾ ਜੇ ਮੇਰੇ ਤੁਸੀਂ ਵੀ, ਉਹ ਵਾਹਿਗੁਰੂ ਨੂੰ ਯਾਦ ਕਰਕੇ ਕਹਿਣ ਲੱਗਾ ਬਾਬੇ ਸ਼੍ਰੀ ਚੰਦ ਜੀ ਨੂੰ, ਭਾਜੀ ਇਹ ਕੁਝ ਵੀ ਨਹੀਂ, ਇਹ ਤਾਂ ਕੱਖ ਵੀ ਨਹੀਂ। ਆਹ ਤੁਸੀਂ ਮੇਰੀਆਂ ਲੱਤਾਂ ਮੇਰੇ ਪੱਟ ਵੇਖੋਗੇ, ਆਹ ਪੂਰੇ ਸਪਲੈਂਡਰਾਂ ਨਾਲ ਭਰੇ ਪਏ, ਸਪਲੈਂਡਰ ਗਰਨੇਡ ਗੋਲੀ ਦੇ ਸਪਲੈਂਡਰ ਲੱਗੇ, ਸਪਲੈਂਡਰ ਲੱਗੇ ਹੋਏ ਮੇਰੇ। ਮੈਂ ਆਰਮੀ ਦੇ ਵਿੱਚ 3-3 ਘੰਟੇ ਸੌਂ ਕੇ, 24 ਘੰਟਿਆਂ ਦੇ ਵਿੱਚੋਂ ਬਸ 3-3 ਘੰਟੇ ਸੌਂ ਕੇ ਟਾਈਮ ਕੱਢਿਆ ਆਪਰੇਸ਼ਨਾਂ ਦੇ ਵਿੱਚ, ਡਿਊਟੀਆਂ ਦੇ ਵਿੱਚ। ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਇਹ ਤਾਂ ਫਿਰ ਵੀ 5 ਘੰਟੇ ਸੌਣ ਨੂੰ ਮਿਲਦੇ, ਰਾਤ ਨੂੰ ਆਪਣੇ ਘਰ ਆਈਦਾ, ਬੱਚਿਆਂ ਜਾਈਦਾ ਰਾਤ ਨੂੰ 5 ਘੰਟੇ ਵਾਸਤੇ। ਇਹ ਮੈਨੂੰ ਤਾਂ ਕੋਈ ਔਖਾ ਲੱਗਾ ਨਹੀਂ। ਜੇ ਵੇਖੋ, ਮੈਂ ਐਵੇਂ ਝੂਠ ਨਹੀਂ ਮਾਰਦਾ, ਉਹ ਵਾਹਿਗੁਰੂ ਨੂੰ ਕਹਿ ਰਿਹਾ, ਮੈਨੂੰ ਨਹੀਂ ਔਖਾ ਲੱਗਾ। ਮੈਨੂੰ ਤਾਂ ਬੜਾ ਵਧੀਆ ਵਧੀਆ ਕੰਮ ਲੱਗਦਾ, ਸਿੱਧਾ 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 ਕੰਮ ਹੈ। ਪਾਰਟੀ ਚੰਗੀ ਹੈ, ਮਿਨਿਸਟਰ ਚੰਗੇ ਨੇ, ਸੀਐਮ ਚੰਗੇ ਨੇ, ਸੀਐਮ ਸਾਹਿਬ ਚੰਗੇ ਨੇ, ਆਪਣੇ ਕੰਮ ਲਿਆਓ ਅਤੇ ਲੋਕਾਂ ਦੀ ਸੇਵਾ ਕਰੋ। ਹੁਣ ਪਿੰਡਾਂ ਦੇ ਪ੍ਰਬੰਧਕ ਲੱਗੇ ਨੇ, ਆ ਪਿੰਡਾਂ ਵਾਲਿਆਂ ਨੂੰ ਵਾਅਦਾ ਕੀਤਾ ਹੈ, ਜੇ ਮੈਂ ਪਿੰਡਾਂ 'ਚ 3 ਸਾਲਾਂ 'ਚ ਕੰਮ ਕਰੂੰਗਾ ਤੇ ਮੈਨੂੰ 27 'ਚ ਵੋਟਾਂ ਪਾਇਓ, ਜੇ ਕੰਮ ਨਹੀਂ ਕਰੂੰਗਾ ਤਾਂ ਫਿਰ ਵੋਟਾਂ ਦਾ ਮਤਲਬ ਹੀ ਕੋਈ ਨਹੀਂ, ਮਤਲਬ ਹੀ ਕੋਈ ਨਹੀਂ।
ਇੱਕ ਅੱਜ ਛਾਪੇਮਾਰੀ ਹੋ ਗਈ ਹੈ ਜੀ ਬਟਾਲੇ ਦੇ ਵਿੱਚ, ਕਾਂਗਰਸੀ ਮੇਅਰ ਦੇ ਘਰ ਛਾਪੇਮਾਰੀ ਹੋਈ ਹੈ। ਵੱਡੇ ਕਾਰੋਬਾਰੀ ਜਿਹੜੇ ਸ਼ਰਾਬ ਨਾਲ ਜੁੜੇ ਹੋਏ ਨੇ ਉਹ ਵੀ ਕਾਂਗਰਸੀ ਨੇ, ਉਹਨਾਂ ਦੇ ਟਿਕਾਣਿਆਂ ਤੇ ਰੇਡ ਹੋ ਗਈ ਹੈ, ਛਾਪੇਮਾਰੀ ਹੋ ਗਈ ਹੈ। ਤੇ ਨਾ ਆਮ ਆਦਮੀ ਪਾਰਟੀ ਦਾ ਲੱਗ ਰਿਹਾ, ਨਾ ਆਮ ਆਦਮੀ ਪਾਰਟੀ ਦਾ ਲੱਗ ਰਿਹਾ ਕਿ ਕੱਲ੍ਹ ਹੀ ਸੀਐਮ ਹੋ ਕੇ ਗਏ ਤੇ ਅੱਜ ਰੇਡ ਹੋ ਗਈ।
ਕੀਤੀ ਕਿੰਨੇ, ਕੀਤੀ ਕਿੰਨੇ ਭਾਜੀ? ਇੱਦਾਂ ਨਹੀਂ ਹੁੰਦਾ। ਕੀਤੀ ਕਿੰਨੇ ਆ?
ਇਹ ਦੇਖੋ ਸੂਤਰਾਂ ਦੇ ਹਵਾਲੇ ਤੋਂ ਜੋ ਸਾਨੂੰ ਪਤਾ ਲੱਗ ਗਿਆ ਕਿ ਵਿਜੀਲੈਂਸ ਵਿਭਾਗ ਵੱਲੋਂ।
ਨਹੀਂ, ਉਹ ਸੂਤਰਾਂ ਨੇ ਮੈਨੂੰ ਜਿੱਥੋਂ ਤੱਕ ਕਲੀਅਰ ਵੀ ਅਜੇ ਤੱਕ ਕਲੀਅਰ ਨਹੀਂ ਵਿਜੀਲੈਂਸ ਈਡੀ ਕੌਣ ਹੈ। ਨਹੀਂ, ਇੱਦਾਂ ਨਹੀਂ ਹੈਗਾ।
ਵੇਖੋ, ਆਮ ਆਦਮੀ ਪਾਰਟੀ ਕਦੀ ਵੀ ਕਿਸੇ ਤੇ ਪ੍ਰੈਸ਼ਰ ਬਣਾ ਕੇ, ਕਿਸੇ ਤੇ ਦਬਾਅ ਬਣਾ ਕੇ ਇੱਦਾਂ ਦਾ ਕੰਮ ਨਹੀਂ ਕਰਦੀ। ਵੇਖੋ, ਆਪਾਂ ਸੀਟ ਜਿੱਤਣ ਡਏ ਹਾਂ, ਆਪਾਂ ਨੂੰ ਕੀ ਲੋੜ ਹੈ ਹਲਕੇ ਦੇ ਵਿੱਚ? ਕੀ ਕੱਲ੍ਹ ਰੋਡ ਸ਼ੋਅ ਹੋਏ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਸਾਡੇ ਨਾਲ ਹੈ, ਹਜ਼ਾਰਾਂ ਦੇ ਹਿਸਾਬ ਨਾਲ। ਕੱਲ੍ਹ 15 ਤੋਂ 20 ਹਜ਼ਾਰ ਬੰਦਾ, ਭਰਾ ਸੀ, ਮੇਰੀਆਂ ਭੈਣਾਂ ਸੀ, ਬੱਚੇ ਸੀ ਰੋਡ ਸ਼ੋਅ ਦੇ ਵਿੱਚ ਦੀ। ਆਪਾਂ ਨੂੰ ਕੀ ਲੋੜ ਹੈ?
ਪਰ ਨਹੀਂ, ਉਹ ਤਾਂ ਇਹੀ ਕਹਿ ਰਹੇ ਨਾ ਕਿ ਕੱਲ ਸੀਐਮ ਆਏ ਨੇ ਤੇ ਅੱਜ ਰੇਡ ਹੋ ਗਈ।
ਇਲਜ਼ਾਮ ਤੇ ਵੇਖੋ ਜੀ, ਵੇਖੋ, ਇਲਜ਼ਾਮ ਲਾਉਣ ਕਿੱਥੇ, ਅਜੇ ਤਾਂ ਕਲੀਅਰ ਹੀ ਨਹੀਂ ਹੁੰਦਾ ਵੀ ਰੇਡ ਕੀਤੀ ਹੈ। ਅਜੇ ਕਲੀਅਰ ਨਹੀਂ ਹੈ। ਕਿਹਨੂੰ ਕਲੀਅਰ ਹੈ ਦੱਸੋ ਜੀ? ਅਜੇ ਤਾਂ ਕੋਈ ਵਿਭਾਗ ਦਾ ਮੈਂ ਵੇਖਣ ਡਿਆ, ਹਰਿਆਣਾ Punjab News ਤੇ ਹੁਣੇ ਚੈੱਕ ਕਰ ਰਿਹਾ ਸੀ, ਕਲੀਅਰ ਹੀ ਹੈ ਰਿਹਾ ਹੋ ਰਿਹਾ ਵੀ ਰੇਡ ਕੀਤੀ ਕਿਹਨੇ ਆ, ਈਡੀ ਦੀ ਰੇਡ ਹੈ, ਕਿਹਦੀ ਰੇਡ, ਉਹ ਤੇ ਪਤਾ ਹੀ ਨਹੀਂ ਹੈ। ਇਲਜ਼ਾਮ ਪਹਿਲੋਂ ਕਿੱਦਾਂ ਲਾ ਰਹੇ? ਹੁਣ ਈਡੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੰਡਰ ਥੋੜ੍ਹੀ ਹੈ। ਈਡੀ ਦੀ ਰੇਡ ਤੇ ਅਰਵਿੰਦ ਕੇਜਰੀਵਾਲ ਤੇ ਵੀ ਹੋਈ, ਈਡੀ ਦੀ ਰੇਡ ਤੇ ਸਾਡੇ ਸਾਰੇ ਮਿਨਿਸਟਰ ਸਾਹਿਬਾਨ ਤੇ ਹੋਈ। ਆਪਾਂ ਵੇਖੋ, ਜਿੰਨਾ ਤੱਕ ਸਾਨੂੰ ਕਲੀਅਰ ਨਹੀਂ।
ਅਗਰ ਉਹ ਵਿਜੀਲੈਂਸ ਨਿਕਲਦੀ ਫਿਰ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਾਂ ਫਿਰ ਕੁਝ ਨਾ ਕੁਝ ਹੋਇਆ ਹੋਊਗਾ ਤਾਂ ਫਿਰ ਹੀ ਹੈ, ਤਾਂ ਇੱਦਾਂ ਥੋੜ੍ਹੀ। ਵੇਖੋ ਜੀ, ਆਏ ਆ ਕੋਈ ਨਾ ਕੋਈ ਰੇਡ ਕਰਨ ਆਏ ਤਾਂ ਕੋਈ ਨਾ ਕੋਈ ਮੇਰੇ ਘਰ ਕਿਉਂ ਨਹੀਂ ਆ ਗਿਆ? ਹੋਰ ਕਿਸੇ ਦੇ ਘਰ ਕਿਉਂ ਨਹੀਂ ਚਲ ਗਿਆ ਕੋਈ? ਕਾਂਗਰਸ ਦੇ ਹੋਰ ਵੀ ਲੀਡਰ ਹੈਗੇ ਨੇ, ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰ ਨੇ। ਆਪਾਂ ਉਸ ਚੀਜ਼ ਨੂੰ ਰੋਡ ਸ਼ੋਅ ਦੇ ਨਾਲ ਨਾ ਮਿਲਾਈਏ। ਰੋਡ ਸ਼ੋਅ ਪੂਰੇ ਪੰਜਾਬ ਦੇ ਵਿੱਚ ਮਾਨ ਸਾਹਿਬ ਇੱਕ ਦਿਨ ਦੇ ਘੱਟੋ ਘੱਟ 10-10 ਰੋਡ ਸ਼ੋਅ ਕਰ ਰਹੇ ਨੇ, ਫਿਰ ਉੱਥੇ ਕਿਉਂ ਰੇਡਾਂ ਹੋਈਆਂ? ਇਹ ਗੱਲ ਨਹੀਂ ਬਣਦੀ। ਵੇਖੋ, ਆਪਾਂ ਸੱਚ ਨੂੰ ਸੱਚ।
ਇਹ ਵੀ ਤਾਂ ਮੰਨ ਕੇ ਚੱਲ ਸਕਦੇ ਆ ਨਾ ਕਿ ਉਹ ਹੋ ਸਕਦਾ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦਾ ਸਾਥ ਦੇ ਰਹੇ ਆ, ਉਹਨਾਂ ਦੀ ਚੋਣ ਪ੍ਰਚਾਰ ਕਰ ਰਹੇ ਆ, ਤੇ ਇਹਦੇ ਚੱਕਰ 'ਚ ਹੋ ਸਕਦਾ, ਕਿਉਂਕਿ ਟਾਕਰਾ ਵੀ ਜੇ ਮੰਨਿਆ ਜਾਵੇ ਤੇ ਕਾਂਗਰਸ ਦੇ ਉਮੀਦਵਾਰ ਦਾ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਗੁਰਦਾਸਪੁਰ 'ਚ ਮੰਨਿਆ ਜਾ ਰਿਹਾ।
ਨਹੀਂ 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 ਨਹੀਂ, ਆਹ ਤੁਸੀਂ ਤੁਹਾਨੂੰ ਵੇਖੋ ਬਣਦਾ ਕਿ ਅੱਜ ਵੀਡੀਓ, ਅੱਜ ਮੈਂ ਆਡੀਓ ਦੇਖਣ ਡਿਆ। ਸਾਡਾ ਸਤਿਕਾਰਯੋਗ ਕ੍ਰਿਸਚਨ ਭਾਈਚਾਰੇ ਦੀ ਵੋਟ ਹੈ ਇੱਥੇ ਬਹੁਤ ਜ਼ਿਆਦਾ, ਗੁਰਦਾਸਪੁਰ ਜ਼ਿਲ੍ਹੇ ਭਾਈਚਾਰਾ ਸਾਡਾ। ਆਪਾਂ ਵਾਅਦਾ ਕੀਤਾ ਸਾਰਿਆਂ ਨੂੰ ਕਬਰਸਤਾਨ ਦਾ, ਚੰਗੇ ਸਕੂਲਾਂ ਦਾ, ਪਿੰਡਾਂ ਦੇ ਵਿੱਚ ਵਿੱਚ ਐਜੂਕੇਸ਼ਨ ਦੀ ਲੋੜ ਹੈ। ਸਭ ਤੋਂ ਪਹਿਲਾ ਮੁੱਦਾ ਐਜੂਕੇਸ਼ਨ the, school of eminence ਕਿਹਾ ਹੈ ਨਾ, ਉਹਨੂੰ ਬਣਾਵਾਂਗੇ। 117 ਹਲਕਿਆਂ ਦੇ ਵਿੱਚ 117 ਸਕੂਲ ਜਲਦੀ ਸ਼ੁਰੂ ਕਰਾਂਗੇ, ਪਿੰਡਾਂ ਦੇ ਵਿੱਚ ਸਕੂਲਾਂ ਦਾ ਸੁਧਾਰ ਕਰਾਂਗੇ। ਸਭ ਤੋਂ ਪਹਿਲਾਂ ਗਰੀਬ ਬੱਚਿਆਂ ਨੂੰ ਸਿੱਖਿਆ। ਜਿਹੜੇ ਜਿਹੜੇ ਪਿੰਡ 'ਚ ਕ੍ਰਿਸਚਨ ਭਾਈਚਾਰਾ ਵੱਸਦਾ, ਉਹਨਾਂ ਦੇ ਚਰਚ ਨਹੀਂ ਹੈਗੇ, ਤੱਪੜਾਂ ਦੇ ਉੱਤੇ ਚਰਚ ਬਣਾਉਣੇ ਨੇ। ਛੱਪੜਾਂ ਦੇ ਮੈਂ ਵਾਅਦਾ ਕਰਕੇ ਆਇਆ ਵੀ 200 ਪੰਚਾਇਤ ਹੈ ਮੇਰੀ, ਅਤੇ ਜਿੰਨੇ ਵੀ ਗੁਰਦਾਸਪੁਰ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਪਰਿਵਾਰ ਨੇ, ਪਰਿਵਾਰਾਂ ਨੂੰ ਵਧੀਆ ਚਰਚ, ਵਧੀਆ ਸਕੂਲ, ਵਧੀਆ ਰੁਜ਼ਗਾਰ। ਰੁਜ਼ਗਾਰ ਦੀ ਵੀ ਗੱਲ ਕਰ ਰਿਹਾ ਵਿੱਚ ਮੈਂ। ਰੁਜ਼ਗਾਰ, ਕਬਰਸਤਾਨ ਛੋਟੇ ਛੋਟੇ 2-2 ਕਨਾਲ ਦੇ ਵਿੱਚ ਕਬਰਸਤਾਨ ਨੇ। ਪਰਮਾਤਮਾ ਨਾ ਕਰੇ ਕਿ ਕੋਈ ਜਾਵੇ, ਬਲਕਿ ਜਿਹਦੇ ਕੋਈ ਕਿਤੇ ਡੈਥ ਹੁੰਦੀ ਹੈ ਤਾਂ ਪਹਿਲੇ ਮੁਰਦੇ ਦੀਆਂ ਹੱਡੀਆਂ ਬਾਹਰ ਨਿਕਲ ਆਉਂਦੀਆਂ, ਬਹੁਤ ਬੁਰੀ ਹਾਲਤ ਹੈ। ਇਸ ਕਰਕੇ ਆਪਾਂ ਸੁਖਜਿੰਦਰ ਸਿੰਘ ਰੰਧਾਵਾ ਜੀ ਉਹਨਾਂ ਦੀ ਇੱਕ ਆਡੀਓ ਅੱਜ ਵਾਇਰਲ ਹੋਣ ਡਈ ਵੀ ਕ੍ਰਿਸਚਨ ਭਾਈਚਾਰੇ ਦੇ ਲੋਕਾਂ ਮੈਂ ਬਹੁਤ ਨਿੰਦਣਯੋਗ। ਵੇਖੋ, ਹਰ ਇੱਕ ਦੀ ਇੱਜ਼ਤ, ਮੈਂ ਗੱਲ ਕਰਾਂ ਹਰ ਇੱਕ ਦੀ ਇੱਜ਼ਤ, ਮੇਰੀ ਮਾਂ ਦੀ ਇੱਜ਼ਤ, ਮੇਰੀ ਭੈਣ ਦੀ ਇੱਜ਼ਤ, ਤੁਹਾਡੇ ਪਰਿਵਾਰ ਦੀ ਇੱਜ਼ਤ, ਸਾਰਿਆਂ ਦੀ ਇੱਜ਼ਤ ਬਰਾਬਰ ਹੈ। ਸਾਡੇ ਪਰਿਵਾਰਾਂ ਦੀ ਇੱਜ਼ਤ, ਭੈਣ ਧੀ ਭੈਣ ਸਾਰਿਆਂ ਦੀ। ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ, ਮੈਂ ਤੁਹਾਨੂੰ ਵੀ ਕਹਿ ਰਿਹਾ, ਮੈਂ ਆਪਣੇ ਆਪ ਨੂੰ ਵੀ ਕਹਿ ਰਿਹਾ, ਔਰ ਜਿੰਨੇ ਵੀ ਲੀਡਰ ਸਾਹਿਬਾਨ ਮੈਂ ਉਹਨਾਂ ਦਾ ਵੀ ਕਹਿ ਰਿਹਾ, ਔਰ ਗਰੀਬ ਪਰਿਵਾਰ ਦੀ ਵੀ ਇੱਜ਼ਤ ਉੱਦਾਂ ਹੀ ਹੈ, ਇੱਜ਼ਤ ਸਾਰਿਆਂ ਦੀ ਬਰਾਬਰ ਹੈ। ਤੇ ਮੇਰੀ ਬੇਨਤੀ ਹੈ ਵੀ ਇਹੋ ਜਿਹੀ ਸ਼ਬਦਾਵਲੀ ਨਾ ਕਰੋ ਰੰਧਾਵਾ ਸਾਹਿਬ। ਪਗਲਾਟ ਦੇ ਵਿੱਚ ਕ੍ਰਿਸਚਨ ਭਾਈਚਾਰਾ ਸਾਡਾ ਸਤਿਕਾਰਯੋਗ ਜੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਬਹੁਤ ਮਾੜੀ ਗੱਲ ਤੁਸੀਂ ਬੋਲੀ ਹੈ। ਇਹ ਜਿਹੜਾ ਤੁਸੀਂ ਸ਼ਬਦ ਬੋਲਿਆ ਨਾ ਸੁਖਜਿੰਦਰ ਰੰਧਾਵਾ ਜੀ ਨੇ ਵੀ ਕ੍ਰਿਸਚਨ ਭਾਈਚਾਰੇ ਦੀਆਂ ਬੇਟੀਆਂ, ਕ੍ਰਿਸਚਨ ਭਾਈਚਾਰੇ ਦੀਆਂ ਲੇਡੀਜ਼ ਇੱਦਾਂ ਇੱਦਾਂ ਹੋ ਜਾਂਦਾ ਹੈ, ਮੈਂ ਬੋਲ ਨਹੀਂ ਸਕਦਾ, ਮੇਰੇ ਕੋਲ ਨਹੀਂ ਚੰਗੀ ਲੱਗੀਦਾ ਇਹ ਚੀਜ਼ਾਂ, ਨਹੀਂ ਨਹੀਂ ਠੀਕ ਨਹੀਂ ਲੱਗੀਦਾ ਹੁੰਦਾ। 15 ਤੋਂ 20 ਬੰਦੇ ਇਕੱਠੇ ਹੋ ਕੇ ਆ ਜਾਂਦੇ, ਬਹੁਤ ਮਾੜੀ ਗੱਲ ਹੈ, ਨਹੀਂ ਚਾਹੀਦਾ।
ਇੱਕ ਮੇਰਾ ਹੋਰ ਸਵਾਲ ਹੈਗਾ, ਤੁਹਾਡੇ ਹਲਕਾ ਫਤਿਹਗੜ੍ਹ ਚੂੜੀਆਂ ਦਾ ਵਿੱਚ ਅਸੀਂ ਵੀ ਘੁੰਮ ਕੇ ਦੇਖਿਆ, ਇੱਕ ਦਿਨ ਪੂਰਾ ਲਗਾਇਆ ਸੀ ਹਲਕਾ ਫਤਿਹਗੜ੍ਹ ਚੂੜੀਆਂ 'ਚ, ਅਗਲਾ ਦਿਨ ਵੀ ਅਸੀਂ ਅੱਧਿਓਂ ਵੱਧ ਲਗਾਇਆ ਸੀ। ਜਿੱਥੇ ਤੁਹਾਡਾ ਵਧੀਆ ਇੱਕ ਰਿਸਪੌਂਸ ਮਿਲ ਰਿਹਾ ਲੋਕਾਂ ਨੂੰ, ਮਤਲਬ ਕਹਿ ਰਹੇ ਨੇ ਲੋਕ ਕਿ ਅਸੀਂ ਪੰਨੂ ਦੇ ਪਿੱਛੇ ਹਾਂ, ਅਸੀਂ ਆਮ ਆਦਮੀ ਪਾਰਟੀ ਦੇ ਪਿੱਛੇ ਹਾਂ, ਪਰ ਕਿਤੇ ਨਾ ਕਿਤੇ ਇੱਕ ਵਿਰੋਧਤਾ ਵੀ ਜਾਗਦੀ ਨਜ਼ਰ ਆ ਰਹੀ, ਜਿਹੜੇ ਲੋਕ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਤੁਹਾਡੇ ਕੰਮਾਂ ਤੋਂ ਖੁਸ਼ ਹੋ ਕੇ ਤੁਹਾਡੇ ਪਾਰਟੀ 'ਚ ਸ਼ਾਮਲ ਹੋ ਰਹੇ ਆ। ਪਤਾ ਚੱਲ ਰਿਹਾ ਸੀ ਕਿ ਲੋਕ ਹੀ ਕਹਿ ਰਹੇ ਸੀ ਕਿ ਸ਼ਾਮਲ ਹੋਣ ਤੋਂ ਬਾਅਦ ਸਾਨੂੰ ਦਰਕਿਨਾਰ ਕਰ ਦਿੱਤਾ ਗਿਆ, ਸਾਨੂੰ ਉੱਥੇ ਉਹ ਸਨਮਾਨ ਮਾਨ ਸਨਮਾਨ ਨਹੀਂ ਦਿੱਤਾ ਜਾ ਰਿਹਾ।
ਵੇਖੋ, ਇਲੈਕਸ਼ਨ ਚੱਲ ਰਹੀ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਮਾਨ ਸਨਮਾਨ ਦਾ ਮੈਂ ਤੁਹਾਨੂੰ ਵੇਖੋ ਕਲੀਅਰ ਦੱਸਦਾ, ਮੈਂ ਬਾਰ-ਬਾਰ ਬਾਬਾ ਸ਼੍ਰੀ ਚੰਦ ਜੀ ਦਾ ਨਾਂ ਲੈਣਾ। ਕਿਉਂ ਬਾਬਾ ਸ਼੍ਰੀ ਚੰਦ ਜੀ ਲੈਣਾ? ਵੀ ਮੇਰੇ ਸਾਰਾ ਕੁਝ ਉਹ ਨੇ। ਮੈਂ ਇਹ ਚੀਜ਼ ਦਾਅਵੇ ਨਾਲ ਕਹਿ ਸਕਦਾ, ਦਾਅਵੇ ਨਾਲ, ਜਿਹੜੇ ਭਰਾ ਨੇ ਪਿੰਡ ਲੈਵਲ 'ਤੇ ਕੰਮ ਕੀਤਾ ਹੋਊਗਾ, ਜਿਹੜੇ ਭਰਾ ਨੇ ਹਲਕੇ ਲੈਵਲ 'ਤੇ ਕੰਮ ਕੀਤਾ, ਉਹ ਜਿਹੜਾ ਹਲਕੇ ਤੋਂ ਉੱਪਰ ਵੀ ਕੀਤਾ ਹੋਊਗਾ। ਸਾਡੇ ਤਕਰੀਬਨ 22 ਬਲਾਕ ਪ੍ਰਧਾਨ ਨੇ ਹਲਕੇ ਦੇ ਵਿੱਚ ਲੱਗੇ ਨੇ, ਉਹ ਬਲਾਕ ਪ੍ਰਧਾਨਾਂ ਦਾ ਮੈਂ ਦੇਣ ਨਹੀਂ ਦੇ ਸਕਦਾ। ਇੰਨੀ ਜ਼ਿਆਦਾ ਮਿਹਨਤ ਮੇਰੀ ਜਿਹੜੀ ਟੀਮ ਹੈ, ਮੇਰੇ 22 ਬਲਾਕ ਪ੍ਰਧਾਨ ਨੇ, ਪਿੰਡਾਂ ਦੇ ਵਲੰਟੀਅਰ ਨੇ, ਉਹਨਾਂ ਦੀ ਇੰਨੀ ਜ਼ਿਆਦਾ ਮਿਹਨਤ ਹੈ। ਮੈਂ ਜੇ ਮੈਸੇਜ ਕਰਾਂ, ਅੱਧੇ ਘੰਟੇ ਦੇ ਵਿੱਚ ਵਿੱਚ ਮੇਰਾ ਮੈਸੇਜ ਹਰ ਘਰ ਤੱਕ, ਹਰ ਪਰਿਵਾਰ ਤੇ ਬੱਚੇ ਤੱਕ ਪਹੁੰਚ ਜਾਂਦਾ ਮੇਰਾ ਬਲਾਕ ਪ੍ਰਧਾਨਾਂ ਦੇ ਥਰੂ। ਕੋਈ ਗੱਲ ਗਲਤ ਹੈ, ਕੋਈ ਸ਼ਰਾਰਤੀ ਦੀ ਸ਼ਰਾਰਤ ਹੋ ਗਈ, ਮੇਰਾ ਬੜੀ ਕਲੀਅਰ ਕੱਟ ਹੈ। ਜੇ ਕੋਈ ਮੇਰੇ ਕੋਲ ਵੀਰ ਰੈਲੀ ਦੇ ਵਿੱਚ ਵੀਰ ਲੈ ਕੇ ਆਉਂਦਾ, ਮੈਂ ਖੁਦ ਵੇਖਦਾ, ਉਹ ਮੈਂ ਤਾਂ ਵੇਖਦਾ ਵੀ ਕੋਈ ਭਰਾ ਮੇਰੀ ਅੱਖੋਂ ਨਾ ਪਰੋਖਾ ਰਹਿ ਜੇ, ਫੋਟੋਗ੍ਰਾਫੀ ਵਾਲੇ ਫਾਇਦਾ ਨਾ ਲੈ ਜਾਣ। ਹੁੰਦੇ ਆ ਨਾ, ਹਰ ਪਾਰਟੀ 'ਚ ਹੁੰਦੇ ਨੇ ਫੋਟੋਗ੍ਰਾਫੀ, ਫੋਟੋਗ੍ਰਾਫੀ, ਅੱਗੇ ਅੱਗੇ ਹੋ ਕੇ ਫੋਟੋ ਖਿੱਚਣੀ। ਮੇਰੇ 'ਚ ਉਹ ਆਦਤ ਨਹੀਂ। ਮੇਰੇ 'ਚ ਆਦਤ ਇਹ ਵੀ ਮੈਂ ਹਰ ਭਰਾ ਦਾ ਮਾਣ ਸਨਮਾਨ ਬਾਹਰ ਰੱਖਣਾ। ਔਰ 4 ਤਰੀਕ ਤੋਂ ਬਾਅਦ, 11 ਜੂਨ ਤੋਂ ਬਾਅਦ ਪਾਰਟੀ ਅੱਗੇ ਵੇਖੋ ਮੰਗ ਰੱਖਾਂਗੇ, ਜਿਹੜੇ ਜਿਹੜੇ ਬੰਦੇ ਨੇ ਕੰਮ ਕੀਤਾ ਹੈ, ਕੋਈ ਚੇਅਰਮੈਨ ਵੀ ਬਣਨਗੇ, ਕੋਈ ਪੰਜਾਬ 'ਚ ਮੈਂਬਰ ਵੀ ਬਣਨਗੇ, ਕੁਝ ਜ਼ਿਲ੍ਹਿਆਂ 'ਚ ਮੈਂਬਰ ਬਣਨਗੇ, ਜ਼ਿਲ੍ਹਿਆਂ 'ਚ ਚੇਅਰਮੈਨ ਬਣਨਗੇ, ਤੇ ਉਹਨਾਂ ਨੂੰ ਪਤਾ ਲੱਗੇਗਾ। ਇਹ ਉਹਨਾਂ ਨੂੰ ਜਿਹੜੇ ਕਹਿੰਦੇ ਨੇ ਵਿਰੋਧੀ ਪਾਰਟੀ ਵਾਲੇ ਕਹਿੰਦੇ, ਸਾਡਾ ਨਹੀਂ ਕੋਈ ਕਹਿੰਦਾ। ਇਹ ਵਿਰੋਧੀ ਨੂੰ ਕਰਕੇ ਦੱਸਾਂਗੇ। ਇੱਕ ਸੈਮੂਅਲ ਮਸੀਹ ਸੀ ਸਾਡਾ ਭਰਾ, ਕਾਂਗਰਸ ਪਾਰਟੀ 'ਚੋਂ ਆਇਆ, ਸਰਪੰਚ ਸੀ ਮੌਜੂਦਾ, ਕਾਂਗਰਸ ਪਾਰਟੀ 'ਚੋਂ ਆਇਆ, ਮਿਹਨਤ ਕੀਤੀ, ਅੱਜ ਉਹ ਘੱਟ ਗਿਣਤੀ ਦੇ ਵਿੱਚ ਸਾਡਾ ਪੰਜਾਬ ਦੇ ਵਿੱਚ ਮੈਂਬਰ ਹੈ, ਮਿਨੋਰਟੀ ਦੇ ਵਿੱਚ ਮੈਂਬਰ ਹੈ। ਮਾਨ ਸਨਮਾਨ ਦੀ ਆਪਾਂ ਦੀ ਕਮੀ ਨਹੀਂ ਹੈਗੀ। ਦੇਖੋ, ਗਰੀਬ ਘਰ ਦਾ ਹੈ, ਮੈਂ ਉਹਦੇ ਕੋਲ ਕੁਝ ਲੈ ਤੇ ਲਿਆ ਨਹੀਂ, ਗਰੀਬ ਹੈ, ਗਰੀਬ, ਬਿਲਕੁਲ ਗਰੀਬ। ਔਰ ਸਰਪੰਚ ਸੀ, ਕ੍ਰਿਸਚਨ ਭਾਈਚਾਰੇ ਦਾ ਪਿੰਡ ਸੀ, ਉਸ ਕ੍ਰਿਸਚਨ ਭਾਈਚਾਰੇ ਤੋਂ ਕ੍ਰਿਸਚਨ ਹੀ ਬਣਨਾ ਸੀ। ਔਰ ਇੱਕ ਹੋਰ ਖੁਸ਼ੀ ਦੀ ਗੱਲ ਜੀ, ਕ੍ਰਿਸਚਨ ਭਾਈਚਾਰੇ ਤੋਂ ਜ਼ਿਆਦਾ ਹੈ, 20 ਤੋਂ 22 ਪਿੰਡਾਂ 'ਚ ਕ੍ਰਿਸਚਨ ਭਾਈਚਾਰੇ ਦੇ ਸਰਪੰਚ ਬਣ ਗਏ ਇਸ ਵਾਰ, ਇਸ ਵਾਰ ਬਣ ਗਏ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤੇ ਪੰਜਾਬ ਪੰਸਬ ਚੇਅਰਮੈਨ ਬਲਬੀਰ ਸਿੰਘ ਪੰਨੂ। ਦਾਅਵਾ ਕਰ ਰਹੇ ਨੇ ਕਿ 30,000 ਦੀ ਵੋਟਾਂ ਦੀ ਲੀਡ ਨਾਲ ਉਹ ਆਪਣਾ ਹਲਕਾ ਜਿਤਾਉਣਗੇ। ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹਲਕਾ ਫਤਿਹਗੜ੍ਹ ਚੂੜੀਆਂ ਚੋਂ ਜਿੱਤ ਕੇ ਬਾਹਰ ਨਿਕਲਣਗੇ। ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੇ ਕੰਮ ਮੈਂ ਕੀਤੇ ਨੇ, ਉਹਨਾਂ ਕੰਮਾਂ ਦੇ ਆਧਾਰ ਤੇ ਮੈਂ ਵੋਟ ਮੰਗ ਰਿਹਾ ਹਾਂ। ਫੌਜੀ ਸਨ ਤੇ ਫੌਜ ਦੇ ਵਿੱਚ ਸ਼ਹੀਦ ਹੋਏ ਜਵਾਨਾਂ ਦਾ ਖਾਸ ਤੌਰ ਤੇ ਇਹਨਾਂ ਦੇ ਵੱਲੋਂ ਧਿਆਨ ਰੱਖਿਆ ਜਾ ਰਿਹਾ ਹੈ, ਗੇਟ ਬਣਵਾ ਕੇ ਦਿੱਤੇ ਜਾ ਰਹੇ ਨੇ, ਹੋਰ ਵੀ ਕੰਮ ਸ਼ਹੀਦ ਪਰਿਵਾਰਾਂ ਦੇ ਲਈ ਕਰਵਾਏ ਜਾ ਰਹੇ ਨੇ। ਨਾਲ ਦੀ ਨਾਲ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਰਿਜ਼ਲਟ ਆਉਣ ਤੋਂ ਬਾਅਦ ਪਾਰਟੀ ਵਿੱਚ ਜੋ ਵੀ ਲੋਕ ਸ਼ਾਮਲ ਹੋਏ ਨੇ, ਚਾਹੇ ਉਹ ਕਿਸੇ ਵੀ ਪਾਰਟੀ 'ਚੋਂ ਸੰਬੰਧ ਰੱਖਦੇ ਨੇ, ਆਮ ਆਦਮੀ ਪਾਰਟੀ ਨਾਲ ਜੁੜੇ ਹਨ ਤੇ ਆਮ ਆਦਮੀ ਪਾਰਟੀ ਵੱਲੋਂ ਬਣਦਾ ਮਾਨ ਸਤਿਕਾਰ ਵੀ ਉਹਨਾਂ ਦਾ ਬਰਕਰਾਰ ਰੱਖਿਆ ਜਾਵੇਗਾ। ਦੇਖਣਾ ਹੁਣ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ ਕੀਤਾ ਗਿਆ ਇਹ ਦਾਅਵਾ ਕਿੰਨਾ ਕੁ ਸੱਚ ਸਾਬਤ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਲਵਪ੍ਰੀਤ ਦੇ ਨਾਲ ਭੋਪਾਲ ਸਿੰਘ, Punjab News, ਬਟਾਲਾ।